ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜਿਆ ਵਾ। ਸੋ ਵਧੀਆ ਤਰੀਕੇ ਨਾਲ ਜਿਹੜਾ ਉਹ ਮੰਗਾਂ ਮੰਨਣ, ਇਹ ਜਿਹੜੇ ਮਸਲੇ ਖਤਮ ਹੋਣ ਤੇ ਅਸੀਂ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਹੋਰ ਜਿਹੜੇ ਕੰਮ ਕਰਨ ਵਾਲੇ ਉਹਨਾਂ ਪਾਸੇ ਹੋਈਏ।
ਹਾਂਜੀ, ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਔਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, 99% ਟ੍ਰੈਫਿਕ ਆਫ ਆ, 1% ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਹੈ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਕੇ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ ਹੈ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ, 7 ਤੋਂ 4 ਵਜੇ ਤੱਕ ਦਾ ਬੰਦ ਹੈਗਾ ਵਾ।
ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਡੱਲੇਵਾਲ ਸਾਹਿਬ ਨੇ, ਕੀ ਕਹਿਣਾ ਚਾਹੁੰਦੇ?
ਨਹੀਂ ਦੇਖੋ, ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ 'ਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ, ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈਗਾ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।
ਅੱਜ ਸਰ ਕੀ ਕਹਿਣਾ ਚਾਹੁੰਦੇ ਜਿਹੜਾ ਕੇਂਦਰ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਹਨਾਂ ਸੰਘਰਸ਼ ਕੀਤੇ ਦੇ ਬਾਵਜੂਦ?
ਹਾਂ ਦੇਖੋ, ਇਹ ਕੌਮਾਂਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ, ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ, ਜੋ ਸਾਨੂੰ ਲੱਗਦਾ।
ਦੱਸਦੇ ਅੱਜ ਗੋਲਡਨ ਗੇਟ ਤੇ ਪੰਜਾਬ ਬੰਦ ਦਾ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸੁਖਜਿੰਦਰ ਸਿੰਘ ਮਾਹੂ, ਸੰਯੁਕਤ ਕਿਸਾਨ ਮੋਰਚੇ ਤੋਂ। ਅੱਜ ਪੰਜਾਬ ਬੰਦ ਦੀ ਕਾਲ ਆ, ਉਹਦਾ ਸਮਰਥਨ ਅਸੀਂ ਕਰ ਰਹੇ ਹਾਂ। ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਵਾਲ ਸਾਹਿਬ ਦਾ ਸਮਰਥਨ ਕਰ ਰਹੇ ਹਾਂ ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ, ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ, ਛੋਟੇ ਦੁਕਾਨਦਾਰ ਬਚਣਗੇ, ਛੋਟੇ ਵਪਾਰੀ ਬਚਣਗੇ। ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋ ਜਾਣੇ, ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ। ਜੋ ਸਰਕਾਰਾਂ ਦੀਆਂ ਨੀਤੀਆਂ ਏ, ਉਹਨਾਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦ ਦੀ ਕਾਲ ਦਿੱਤੀ ਆ। ਭਾਰਤ ਸਰਕਾਰ ਨੂੰ ਚੇਤਾਵਨੀ ਆ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਏ, ਉਹਨਾਂ ਨੂੰ ਮੰਨਿਆ ਜਾਵੇ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤਨ ਤੋੜਿਆ ਜਾਵੇ। ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਏ।
ਕੀ ਕਹਿਣਾ ਚਾਹੁੰਦੇ, ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਗਈ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਜੀ ਨੂੰ ਜਿਹੜਾ ਹਸਪਤਾਲ ਦਾਖਲ ਕਰਾਉਣ ਦਾ?
ਦੇਖੋ, ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ, ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ, ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ, ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇਵਾਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਉਹਨਾਂ ਦਾ ਮਰਨ ਵਰਤਨ ਟੁੱਟੇ। ਪੰਜਾਬ ਸਰਕਾਰ ਦੀ ਫਟਕਾਰ ਦੀ ਇਹ ਗੱਲ ਆ, ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸਹਿਯੋਗ ਨਹੀਂ ਦੇ ਰਹੀ, ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ। ਪੰਜਾਬ ਸਰਕਾਰ ਜਿਹੜੀ ਆ ਨਾ, ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ, ਦੱਬੇ ਲਫ਼ਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ, ਜੋ ਕਿ ਬਹੁਤ ਮੰਦਭਾਗਾ ਹੈ।
ਧਾਲੀਵਾਲ ਸਾਹਿਬ ਦਾ ਵੀ ਕਹਿਣਾ ਕਿ ਅਸੀਂ ਸਰਕਾਰ ਕਿਸਾਨਾਂ ਦੇ ਨਾਲ ਆ, ਪਰ ਲੱਗਦਾ ਨਹੀਂ ਕਿ ਜਿਹੜਾ ਇਹਨਾਂ ਸਿਰਫ ਸੋਚਦੇ ਕੀਤੇ ਜਾ ਰਹੇ।
ਨਹੀਂ, ਧਾਲੀਵਾਲ ਸਾਹਿਬ ਕਿਸਾਨਾਂ ਦੇ ਨਾਲ ਆ, ਮਿਲ ਕੇ ਆਏ ਧਾਲੀਵਾਲ ਸਾਹਿਬ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਪਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਕਿਸਾਨਾਂ ਦੇ ਨਾਲ ਖੜੀ ਹੋਵੇ, ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰੇਆਮ ਗੱਲ ਕਰੇ ਨਾ, ਸੈਂਟਰ ਦੇ ਖਿਲਾਫ ਕਿਸਾਨਾਂ ਦੇ ਨਾਲ ਧਰਨੇ 'ਚ ਬੈਠ ਜੇ ਸਰਕਾਰ। ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਹੈ, ਸਾਨੂੰ ਤਾਂ ਦਿੱਲੀ ਦਾ ਜਾਣ ਨਹੀਂ ਦਿੱਤਾ ਜਾ ਰਿਹਾ, ਸਰਕਾਰ ਤੇ ਜਾ ਸਕਦੀ ਹੈ ਨਾ। ਸਰਕਾਰ ਨੂੰ ਚਾਹੀਦਾ ਕਿ ਸਖਤ ਸਟੈਂਡ ਲਵੇ, ਪੰਜਾਬ ਪੱਖੀ ਸਰਕਾਰ ਗੱਲ ਕਰੇ, ਪੰਜਾਬ ਦੀ ਗੱਲ ਕਰੇ। ਪੰਜਾਬ ਉੱਜੜ ਰਿਹਾ, ਪੰਜਾਬ ਮਰ ਰਿਹਾ, ਪੰਜਾਬ ਖੱਪ ਰਿਹਾ, ਪੰਜਾਬ ਦੀ ਗੱਲ ਸਰਕਾਰ ਨੂੰ ਕਰਨੀ ਚਾਹੀਦੀ ਆ। ਪੰਜਾਬ ਅਗਰੇਰੀਅਨ ਇਕਨੋਮੀ ਆ, ਜੇ ਕਿਸਾਨ ਨਹੀਂ ਰਿਹਾ ਤੇ ਪੰਜਾਬ ਸਰਕਾਰ ਵੀ ਨਹੀਂ ਰਹਿਣੀ।
ਜੇ ਗੱਲ ਕੀਤੀ ਜਾਵੇ, ਪਹਿਲਾਂ ਵੀ ਧਰਨਾ ਸੰਘਰਸ਼ ਕੀਤਾ ਗਿਆ ਸੀ, ਹੁਣ ਫਿਰ ਸੰਘਰਸ਼ ਜਾ ਰਹੀ, ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਕੇਂਦਰ ਸਰਕਾਰ ਮੰਗਾਂ ਕਿਉਂ ਨਹੀਂ ਮੰਨਦੀ?
ਦੇਖੋ, ਕੇਂਦਰ ਸਰਕਾਰ ਜਿਹੜੀ ਆ, ਪਹਿਲਾਂ ਬਿੱਲ ਅਸੀਂ ਰੱਦ ਕਰਾਏ ਸੀ ਤਿੰਨ ਕਾਲੇ ਕਾਨੂੰਨ, ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ 'ਚ ਆ, ਜਿਸ ਦੇ ਸਬੰਧ ਵਿੱਚ ਵੀ ਅਸੀਂ 9 ਤਰੀਕ ਨੂੰ ਇੱਕ ਧਰਨਾ ਰੱਖਿਆ ਏ। ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ, ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ, ਸੂਬਾ ਸਰਕਾਰਾਂ ਨੂੰ ਫੇਰ ਉਹ ਖਰੜਾ ਤਿਆਰ ਕਰਕੇ ਦੇਤਾ, ਉਹਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ। ਸੈਂਟਰ ਸਰਕਾਰ ਨੇ ਕਾਨੂੰਨ ਰੱਦ ਕਰਤੇ ਆ, ਪਰ ਸਰਕਾਰ ਫੇਰ ਲਾਗੂ ਕਰਨਾ ਚਾਹੁੰਦੀ ਆ, ਪਰ ਉਹ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਸੈਂਟਰ ਸਰਕਾਰ ਨੂੰ ਵੀ ਚੇਤਾਵਨੀ ਆ ਕਿ ਜੇ ਅਸੀਂ ਪਹਿਲਾਂ ਸਾਲ ਸੰਘਰਸ਼ ਕੀਤਾ, ਹੁਣ ਵੀ ਸਾਲ ਹੋ ਗਿਆ, ਸਾਨੂੰ 5 ਸਾਲ ਵੀ ਸੰਘਰਸ਼ ਕਰਨਾ ਪਿਆ ਤੇ ਅਸੀਂ ਕਰਾਂਗੇ, ਪਰ ਤੁਸੀਂ ਮੰਨ ਜੋ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਲਾਗੂ ਇੱਥੇ ਨਹੀਂ ਹੋਣ ਦੇਣਾ, ਕਿਸਾਨ ਮਜ਼ਦੂਰ ਨੂੰ ਮਰਨ ਨਹੀਂ ਦੇਣਾ, ਛੋਟੇ ਦੁਕਾਨਦਾਰ ਨੂੰ, ਵਪਾਰੀ ਨੂੰ ਮਰਨ ਨਹੀਂ ਦੇਣਾ। ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਇਨੀਸ਼ੀਏਟਿਵ ਲਿਆ ਸੀ, ਹੁਣ ਵੀ ਲਿਆ ਵਾ, ਹੁਣ ਵੀ ਲਵਾਂਗੇ, ਭਾਰਤ ਦੇ ਮਜ਼ਦੂਰ ਕਿਸਾਨ ਨੂੰ ਬਚਾਵਾਂਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਅੱਜ ਰਹੇਗਾ?
ਇਹ 4 ਵਜੇ ਤੱਕ ਹੈ ਜੀ, 7 ਤੋਂ 4 ਵਜੇ ਤੱਕ ਹੈ।
ਹਾਂਜੀ ਸਰ।
ਆਪਣਾ ਨਾਮ ਦੱਸ
ਦਾਸ ਸੁਖਰਾਜ ਸਿੰਘ ਸੋਹਲ, ਚੇਅਰਮੈਨ ਸਰਬੱਤ ਦਾ ਭਲਾ ਸੰਸਥਾ ਤੋਂ ਤੇ ਪੰਜਾਬ ਦਾ ਪੁੱਤ।
ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਸੀ ਬੰਦ ਦੀ।
ਵੇਖੋ, ਸਾਡਾ ਨਾਰਾ ਇੱਕੋ ਆ ਕਿ ਜੰਮੇ ਜਿਹੜੀ ਮਿੱਟੀ ਚੋਂ ਮਸਲਾ ਉਹਦੀ ਰਾਖੀ ਦਾ। ਅਸੀਂ ਪੰਜਾਬ ਦੇ ਪੁੱਤ ਆ, ਹਿੱਕ ਥਾਪੜ ਕੇ ਆਖੀ ਦਾ। ਮਸਲੇ ਪਹਿਲਾਂ ਵੀ ਪੈਦਾ ਹੋਏ ਆ, ਜਿੱਤਾਂ ਵੀ ਹੋਈਆਂ। ਹੁਣ ਜਿਹੜਾ ਮਸਲਾ ਆ MSP ਦਾ, ਹੋਰ ਜਿਹੜੀਆਂ ਵੱਖ-ਵੱਖ ਜਿਹੜੀਆਂ ਮੰਗਾਂ ਆ ਜਵਾਨੀ ਦੀਆਂ, ਕਿਸਾਨੀ ਦੀਆਂ, ਹੋਰ ਜਿਹੜੇ ਪਾਣੀਆਂ ਦੇ ਮਸਲੇ ਆ, ਉਹਦੇ ਸਬੰਧ 'ਚ ਅੱਜ ਜਿਹੜੇ ਸੰਯੁਕਤ ਸਮਾਜ ਮੋਰਚਾ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਸੁਖਜਿੰਦਰ ਸਿੰਘ ਮਾਹੂ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਟੀਮ ਅੰਮ੍ਰਿਤਸਰ ਦੀ ਮੁੱਖ ਐਂਟਰੀ ਜਿਹੜੀ ਆ ਗੋਲਡਨ ਗੇਟ ਤੇ ਆਪਾਂ ਪਹੁੰਚੇ ਆ। ਬੰਦ ਦਾ ਸਮਰਥਨ ਤੇ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਇਹ ਗੱਲ ਕਰ ਰਹੇ ਆ ਕਿ ਸਾਡੇ ਜਿਹੜੇ ਭਰਾ, ਸਾਡੇ ਜਿਹੜੇ ਸਤਿਕਾਰਯੋਗ ਪਿਆਰੇ, ਸਾਡੇ ਜਿਹੜੇ ਧਰਨਿਆਂ ਤੇ ਜਿਹੜੇ ਭੁੱਖ ਹੜਤਾਲਾਂ ਤੇ ਮਰਨ ਵਰਤਨ ਤੇ ਜਾ ਰਹੇ ਆ, ਉਹਨਾਂ ਦੇ ਚੱਲਦਿਆਂ ਹੀ ਅੱਜ ਜਿਹੜਾ ਪੰਜਾਬ ਬੰਦ ਜਾਂ ਜਿਹੜਾ ਸੱਦਾ ਆ ਉਹਨੂੰ ਪੂਰਨ ਸਮਰਥਨ ਆ। ਤੇ ਜਿਹੜੇ ਸਾਡੇ ਅਜੇ ਭੈਣ ਭਰਾ ਜਾਗਰੂਕ ਨਹੀਂ, ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਆ ਸਵੇਰ ਦੇ ਕਿ ਆਓ ਸਾਡੇ ਨਾਲ ਬੈਠੋ। ਇਹ ਇਕੱਲੇ ਕਿਸਾਨ ਦਾ ਮਸਲਾ ਨਹੀਂ, ਇਹ ਪੰਜਾਬ ਦਾ ਮਸਲਾ ਆ। ਸੋ ਸਾਨੂੰ ਪੂਰਾ ਯਕੀਨ ਆ ਕਿ ਹਮੇਸ਼ਾ ਹੀ ਧਰਨੇ ਵੀ ਲੱਗਦੇ ਆਏ ਆ, ਕੁਰਬਾਨੀਆਂ ਹੁੰਦੀਆਂ ਏ ਤੇ ਜਿੱਤ ਵੀ ਹੁੰਦੀ ਆਈ ਆ, ਤੇ ਗਾਂਹ ਵੀ ਏਦਾਂ ਚੱਲਦਾ ਰਹਿਣਾ। ਅੱਜ ਜਿਹੜਾ ਇਹ ਪੰਜਾਬ ਬੰਦ ਆ, ਇਹਦਾ ਜਿਹੜਾ ਸਮਰਥਨ ਆ, ਇਹ ਜਲਦੀ ਇਹਦੇ ਰਿਜ਼ਲਟ ਜਿਹੜੇ ਆ ਜਿੱਤ ਵਾਲੇ ਪਾਸੇ ਜਿਹੜੇ ਉਹ ਵਧਣਗੇ।
ਗੱਲ ਕੀਤੀ ਜਾਵੇ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਹੈ ਕਿ ਡੱਲੇਵਾਲ ਸਾਹਿਬ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਏ। ਕੀ ਕਿਸ ਤਰ੍ਹਾਂ ਵੇਖਦੇ?
ਨਹੀਂ, ਇਹ ਫਟਕਾਰ ਨਹੀਂ ਆ, ਇਹ ਤੇ ਕੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ। ਮਾਨਯੋਗ ਜਿਹੜਾ ਸੁਪਰੀਮ ਕੋਰਟ ਆ, ਮਾਨਯੋਗ ਹਾਈ ਕੋਰਟ ਆ, ਜਿਹੜੇ ਪ੍ਰੋਟੋਕੋਲ ਹੁੰਦੇ ਆ ਕਿ ਸਾਰਾ ਕੁਝ ਜਿਹੜੇ ਮਸਲੇ ਉੱਠਦੇ ਆ ਉਹਨਾਂ ਦੇ ਤਹਿਤ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਮੇਂ-ਸਮੇਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਨੂੰ ਜਾਗਰੂਕ ਕਰਨ। ਉਹ ਇਕੱਲੇ ਕਿਸਾਨਾਂ ਨੂੰ ਫਟਕਾਰ ਨਾ ਲਾਉਣ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਕੇਂਦਰ ਸਰਕਾਰ ਜਿਹੜੇ ਤਾਨਾਸ਼ਾਹੀ ਬੈਠੇ ਆ, ਜਿਹੜੇ ਹਿਟਲਰ ਵਰਗੇ ਬੈਠੇ ਆ, ਉਹਨਾਂ ਨੂੰ ਵੀ ਫਟਕਾਰ ਲਾਈ ਜਾਵੇ ਵੀ ਪਤਾ ਤੁਹਾਨੂੰ ਵੀ ਆ ਮਸਲੇ ਉਹਨਾਂ ਦੇ ਆ, ਪਰ ਉਹਨਾਂ ਦੀ ਪਤਾ ਨਹੀਂ ਕਿਹੜੀ ਮਜਬੂਰੀ ਆ, ਜ਼ਿੰਮੇਵਾਰੀ ਆ, ਵੇਸਲੇ ਹੋ ਕੇ ਬੈਠੇ ਆ। ਦਿਲ ਤੇ ਅੰਦਰੋਂ ਉਹਨਾਂ ਦਾ ਵੀ ਕਰਦਾ ਕਿ ਮੰਗਾਂ ਵੀ ਜਾਇਜ਼ ਆ, ਉਹਨਾਂ ਦੇ ਹੱਲ ਵੀ ਹੋਣੇ ਚਾਹੀਦੇ ਆ। ਸੋ ਮਜਬੂਰੀਆਂ ਬਣੀਆਂ, ਪਰ ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ, ਕਿਉਂਕਿ ਜਿਹੜੇ ਕਿਸਾਨ ਆ ਇਹ ਪੰਜਾਬ ਆ, ਪੰਜਾਬ ਦੇ ਪੁੱਤ ਆ। ਸਭ ਤੋਂ ਵੱਧ ਇਤਿਹਾਸ 'ਚ ਵੇਖੋ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ, ਜਿੱਤ ਵੀ ਹੁੰਦੀ ਆਈ ਆ। ਫਿਰ ਅਖੀਰ 'ਚ ਇਹੋ ਆ ਕਿ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ। ਜਿੱਦਾਂ ਪਹਿਲਾਂ ਤਿੰਨ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਇਹਨਾਂ ਦੀ ਧੌਣ ਚੋਂ ਕਿੱਲਾ ਨਿਕਲਿਆ ਸੀ, ਤੇ ਜਿਹੜੇ ਪੰਜਾਬ ਦੀ ਜਿੱਤ ਹੋਈ, ਕਿਸਾਨਾਂ ਦੀ ਜਿੱਤ ਹੋਈ, ਇਹ ਵੀ ਜਿੱਤ ਜਿਹੜੀ ਆ ਉਹ ਜਲਦੀ ਹੋਊ।
ਆਖਰ ਕੀ ਵਜ੍ਹਾ ਹੈ ਜਿਹੜੇ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ, ਸ਼ਹੀਦੀਆਂ ਵੀ ਕੀਤੀਆਂ, ਪਰ ਉੱਤੇ ਕੇਂਦਰ ਸਰਕਾਰ ਦੇ ਕੰਨ ਤੇ ਜਿਹੜੀ ਜੂੰ ਸਰਕ ਰਹੀ ਹੈ?
ਸਰ, ਤੁਸੀਂ ਲੋਕਤੰਤਰ ਦਾ ਚੌਥਾ ਥੰਮ ਜੇ ਆਪਾਂ ਝਾਤੀ ਮਾਰੀਏ, ਦੇਖੋ ਪਿੱਛੇ ਅਸੀਂ ਜਿਹੜੀ ਚੀਜ਼ ਅਸੀਂ ਵੇਖੀ ਨਹੀਂ, ਅਸੀਂ ਪੜ੍ਹਦੇ ਰਹੇ ਆ ਜਿਹੜੀ ਸਾਡੇ ਦਾਦੇ ਪੜਦਾਦਿਆਂ ਵੇਲੇ ਦੀ ਆ। ਹੁਣ ਇਤਿਹਾਸ ਦੇ ਵਿੱਚ ਮਸਲੇ ਵੀ ਬਣੇ ਆ। ਸਿੱਧੀ ਜਿਹੀ ਜਿਹੜੀ ਗੱਲ ਆ ਕਿ ਮੈਂ ਹੁਣ ਸਿੱਖ ਇਤਿਹਾਸ ਨੂੰ ਪੜ੍ਹਿਆ ਜ਼ਿਆਦਾ, ਜਿਵੇਂ ਬਾਬਰ ਆਇਆ ਸੀ ਨਾ, ਬਾਬਰ ਦੇ ਜਾਬਰ ਨੂੰ ਖਤਮ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਆਏ ਸੀ। ਦਸਵੇਂ ਜਾਮੇ ਦੀ ਗੱਲ ਕਰ ਲਈਏ, ਦਸਵੇਂ ਪਾਤਸ਼ਾਹ ਦੇ ਵੇਲੇ ਜੇ ਔਰੰਗਜ਼ੇਬ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੁਰਬਾਨੀਆਂ ਕੀਤੀਆਂ। ਇਹ ਚੱਲਦਾ ਹੀ ਆਉਣਾ ਸਿਸਟਮ। ਸੋ ਹੁਣ ਤਾਜੀ ਜਿਹੜਾ ਸਾਡਾ ਮਸਲਾ ਉੱਤੇ ਗੱਲ ਕਰੀਏ ਕਿ ਕੇਂਦਰ ਸਰਕਾਰ ਨੂੰ ਅੱਜ ਨਹੀਂ ਤੇ ਕੱਲ ਜਿਹੜੇ ਉਹ ਗੋਡੇ ਟੇਕਣੇ ਪੈਣੇ ਆ, ਤੇ ਉਹ ਬੰਦੇ ਦੇ ਪੁੱਤਾਂ ਵਾਂਗੂ ਜਦੋਂ ਕਹਿੰਦੇ ਹੁੰਦੇ ਨਾ ਵੀ ਜ਼ਿਆਦਾ ਰੌਲਾ ਪਾਉਣ ਤੋਂ ਪਹਿਲਾਂ ਜਾਂ ਧੌਣ 'ਚ ਅੰਗੂਠਾ ਆਵੇ, ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਉਹ ਮੰਨਣ ਤੇ ਬੜੇ ਪਿਆਰ ਸਤਿਕਾਰ ਨਾਲ ਜੋ ਉਹਨਾਂ ਦੀ ਫਰਜ਼ ਬਣਦੇ ਜ਼ਿੰਮੇਵਾਰੀਆਂ, ਕਿਉਂਕਿ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜਿਆ ਵਾ। ਸੋ ਵਧੀਆ ਤਰੀਕੇ ਨਾਲ ਜਿਹੜਾ ਉਹ ਮੰਗਾਂ ਮੰਨਣ, ਇਹ ਜਿਹੜੇ ਮਸਲੇ ਖਤਮ ਹੋਣ ਤੇ ਅਸੀਂ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਹੋਰ ਜਿਹੜੇ ਕੰਮ ਕਰਨ ਵਾਲੇ ਉਹਨਾਂ ਪਾਸੇ ਹੋਈਏ।
ਹਾਂਜੀ।
ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਔਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, 99% ਟ੍ਰੈਫਿਕ ਆਫ ਆ, 1% ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਆ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਕੇ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ, 7 ਤੋਂ 4 ਵਜੇ ਤੱਕ ਦਾ ਬੰਦ ਹੈਗਾ।
ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਡੱਲੇਵਾਲ ਸਾਹਿਬ ਨੇ, ਕੀ ਕਹਿਣਾ ਚਾਹੁੰਦੇ?
ਨਹੀਂ ਦੇਖੋ, ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ 'ਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ, ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈਗਾ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।
ਅੱਜ ਸਰ ਕੀ ਕਹਿਣਾ ਚਾਹਦੇ ਜਿਹੜਾ ਕੇਂਦਰ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਹਨਾਂ ਸੰਘਰਸ਼ ਕੀਤੇ ਦੇ ਬਾਵਜੂਦ?
ਹਾਂ ਦੇਖੋ, ਇਹ ਕੌਮਾਂਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ, ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ, ਜੋ ਸਾਨੂੰ ਲੱਗਦਾ।
ਦੱਸਦੇ ਅੱਜ ਗੋਲਡਨ ਗੇਟ ਤੇ ਪੰਜਾਬ ਬੰਦ ਦਾ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸੁਖਜਿੰਦਰ ਸਿੰਘ ਮਾਹੂ, ਸੰਯੁਕਤ ਕਿਸਾਨ ਮੋਰਚੇ ਤੋਂ। ਅੱਜ ਪੰਜਾਬ ਬੰਦ ਦੀ ਕਾਲ ਆ, ਉਹਦਾ ਸਮਰਥਨ ਅਸੀਂ ਕਰ ਰਹੇ ਹਾਂ। ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਵਾਲ ਸਾਹਿਬ ਦਾ ਸਮਰਥਨ ਕਰ ਰਹੇ ਹਾਂ। ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ, ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ, ਛੋਟੇ ਦੁਕਾਨਦਾਰ ਬਚਣਗੇ, ਛੋਟੇ ਵਪਾਰੀ ਬਚਣਗੇ। ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋ ਜਾਣੇ, ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ। ਜੋ ਸਰਕਾਰਾਂ ਦੀਆਂ ਨੀਤੀਆਂ ਏ, ਉਹਨਾਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦ ਦੀ ਕਾਲ ਦਿੱਤੀ ਆ। ਭਾਰਤ ਸਰਕਾਰ ਨੂੰ ਚੇਤਾਵਨੀ ਆ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਏ, ਉਹਨਾਂ ਨੂੰ ਮੰਨਿਆ ਜਾਵੇ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤਨ ਤੋੜਿਆ ਜਾਵੇ। ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਏ।
ਕੀ ਕਹਿਣਾ ਚਾਹੁੰਦੇ, ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਗਈ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਜੀ ਨੂੰ ਜਿਹੜਾ ਹਸਪਤਾਲ ਦਾਖਲ ਕਰਾਉਣ ਦਾ?
ਦੇਖੋ, ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ, ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ, ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ, ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇਵਾਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਉਹਨਾਂ ਦਾ ਮਰਨ ਵਰਤਨ ਟੁੱਟੇ। ਪੰਜਾਬ ਸਰਕਾਰ ਦੀ ਫਟਕਾਰ ਦੀ ਇਹ ਗੱਲ ਆ, ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸਹਿਯੋਗ ਨਹੀਂ ਦੇ ਰਹੀ, ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ। ਪੰਜਾਬ ਸਰਕਾਰ ਜਿਹੜੀ ਆ ਨਾ, ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ, ਦੱਬੇ ਲਫ਼ਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ, ਜੋ ਕਿ ਬਹੁਤ ਮੰਦਭਾਗਾ ਹੈ।
ਧਾਲੀਵਾਲ ਸਾਹਿਬ ਦਾ ਵੀ ਕਹਿਣਾ ਕਿ ਅਸੀਂ ਸਰਕਾਰ ਕਿਸਾਨਾਂ ਦੇ ਨਾਲ ਆ, ਪਰ ਲੱਗਦਾ ਨਹੀਂ ਕਿ ਜਿਹੜਾ ਇਹਨਾਂ ਸਿਰਫ ਸੋਚਦੇ ਕੀਤੇ ਜਾ ਰਹੇ?
ਨਹੀਂ, ਧਾਲੀਵਾਲ ਸਾਹਿਬ ਕਿਸਾਨਾਂ ਦੇ ਨਾਲ ਆ, ਮਿਲ ਕੇ ਆਏ ਧਾਲੀਵਾਲ ਸਾਹਿਬ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਪਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਕਿਸਾਨਾਂ ਦੇ ਨਾਲ ਖੜੀ ਹੋਵੇ, ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰੇਆਮ ਗੱਲ ਕਰੇ ਨਾ, ਸੈਂਟਰ ਦੇ ਖਿਲਾਫ ਕਿਸਾਨਾਂ ਨਾਲ ਧਰਨੇ 'ਚ ਬੈਠ ਜੇ ਸਰਕਾਰ। ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਹੈ, ਸਾਨੂੰ ਤਾਂ ਦਿੱਲੀ ਦਾ ਜਾਣ ਨਹੀਂ ਦਿੱਤਾ ਜਾ ਰਿਹਾ, ਸਰਕਾਰ ਤੇ ਜਾ ਸਕਦੀ ਹੈ ਨਾ। ਸਰਕਾਰ ਨੂੰ ਚਾਹੀਦਾ ਕਿ ਸਖਤ ਸਟੈਂਡ ਲਵੇ, ਪੰਜਾਬ ਪੱਖੀ ਸਰਕਾਰ ਗੱਲ ਕਰੇ, ਪੰਜਾਬ ਦੀ ਗੱਲ ਕਰੇ। ਪੰਜਾਬ ਉੱਜੜ ਰਿਹਾ, ਪੰਜਾਬ ਮਰ ਰਿਹਾ, ਪੰਜਾਬ ਖੱਪ ਰਿਹਾ, ਪੰਜਾਬ ਦੀ ਗੱਲ ਸਰਕਾਰ ਨੂੰ ਕਰਨੀ ਚਾਹੀਦੀ ਆ। ਪੰਜਾਬ ਅਗਰੇਰੀਅਨ ਇਕਨੋਮੀ ਆ, ਜੇ ਕਿਸਾਨ ਨਹੀਂ ਰਿਹਾ ਤੇ ਪੰਜਾਬ ਸਰਕਾਰ ਵੀ ਨਹੀਂ ਰਹਿਣੀ।
ਜੇ ਗੱਲ ਕੀਤੀ ਜਾਏ, ਪਹਿਲਾਂ ਵੀ ਧਰਨਾ ਸੰਘਰਸ਼ ਕੀਤਾ ਗਿਆ ਸੀ, ਹੁਣ ਫਿਰ ਸੰਘਰਸ਼ ਜਾਰੀ, ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਕੇਂਦਰ ਸਰਕਾਰ ਮੰਗਾਂ ਕਿਉਂ ਨਹੀਂ ਮੰਨਦੀ?
ਦੇਖੋ, ਕੇਂਦਰ ਸਰਕਾਰ ਜਿਹੜੀ ਆ, ਪਹਿਲਾਂ ਬਿੱਲ ਅਸੀਂ ਰੱਦ ਕਰਾਏ ਸੀ ਤਿੰਨ ਕਾਲੇ ਕਾਨੂੰਨ, ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ 'ਚ ਆ, ਜਿਸ ਦੇ ਸਬੰਧ ਵਿੱਚ ਵੀ ਅਸੀਂ 9 ਤਰੀਕ ਨੂੰ ਇੱਕ ਧਰਨਾ ਰੱਖਿਆ ਏ। ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ, ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ, ਸੂਬਾ ਸਰਕਾਰਾਂ ਨੂੰ ਫੇਰ ਉਹ ਖਰੜਾ ਤਿਆਰ ਕਰਕੇ ਦੇ ਦਿੱਤਾ, ਉਹਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ। ਸੈਂਟਰ ਸਰਕਾਰ ਨੇ ਕਾਨੂੰਨ ਰੱਦ ਕਰਤੇ ਆ, ਪਰ ਸਰਕਾਰ ਫੇਰ ਲਾਗੂ ਕਰਨਾ ਚਾਹੁੰਦੀ ਆ, ਪਰ ਉਹ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਸੈਂਟਰ ਸਰਕਾਰ ਨੂੰ ਵੀ ਚੇਤਾਵਨੀ ਆ ਕਿ ਜੇ ਅਸੀਂ ਪਹਿਲਾਂ ਸਾਲ ਸੰਘਰਸ਼ ਕੀਤਾ, ਹੁਣ ਵੀ ਸਾਲ ਹੋ ਗਿਆ, ਸਾਨੂੰ 5 ਸਾਲ ਵੀ ਸੰਘਰਸ਼ ਕਰਨਾ ਪਿਆ ਤੇ ਅਸੀਂ ਕਰਾਂਗੇ।
ਪਰ ਤੁਸੀਂ ਮੰਨ ਜੋ, ਅਸੀਂ ਕਾਰਪੋਰੇਟ ਘਰਾਣਿਆਂ ਨੂੰ ਲਾਗੂ ਇੱਥੇ ਨਹੀਂ ਹੋਣ ਦੇਣਾ, ਕਿਸਾਨ ਮਜ਼ਦੂਰ ਨੂੰ ਮਰਨ ਨਹੀਂ ਦੇਣਾ, ਛੋਟੇ ਦੁਕਾਨਦਾਰ ਨੂੰ, ਵਪਾਰੀ ਨੂੰ ਮਰਨ ਨਹੀਂ ਦੇਣਾ। ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਇਨੀਸ਼ੀਏਟਿਵ ਲਿਆ ਸੀ, ਹੁਣ ਵੀ ਲਿਆ ਵਾ, ਹੁਣ ਵੀ ਲਵਾਂਗੇ। ਭਾਰਤ ਦੇ ਮਜ਼ਦੂਰ ਕਿਸਾਨ ਨੂੰ ਬਚਾਵਾਂਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਅੱਜ ਰਹੇਗਾ?
ਇਹ 4 ਵਜੇ ਤੱਕ ਹੈ ਜੀ, 7 ਤੋਂ 4 ਵਜੇ ਤੱਕ ਹੈ।
ਹਾਂਜੀ ਸਰ, ਆਪਣਾ ਨਾਮ ਦੱਸੋ।
ਦਾਸ ਸੁਖਰਾਜ ਸਿੰਘ ਸੋਹਲ, ਚੇਅਰਮੈਨ ਸਰਬੱਤ ਦਾ ਭਲਾ ਸੰਸਥਾ ਤੋਂ ਤੇ ਪੰਜਾਬ ਦਾ ਪੁੱਤ।
ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਬੰਦ ਦੀ।
ਵੇਖੋ, ਸਾਡਾ ਨਾਰਾ ਇੱਕੋ ਆ ਕਿ ਜੰਮੇ ਜਿਹੜੀ ਮਿੱਟੀ ਚੋਂ ਮਸਲਾ ਉਹਦੀ ਰਾਖੀ ਦਾ। ਅਸੀਂ ਪੰਜਾਬ ਦੇ ਪੁੱਤ ਆਂ, ਹਿੱਕ ਥਾਪੜ ਕੇ ਆਖੀ ਦਾ। ਮਸਲੇ ਪਹਿਲਾਂ ਵੀ ਪੈਦਾ ਹੋਏ ਆ, ਜਿੱਤਾਂ ਵੀ ਹੋਈਆਂ। ਹੁਣ ਜਿਹੜਾ ਮਸਲਾ ਆ ਐਮਐਸਪੀ ਦਾ, ਹੋਰ ਜਿਹੜੀਆਂ ਵੱਖ-ਵੱਖ ਜਿਹੜੀਆਂ ਮੰਗਾਂ ਆ ਜਵਾਨੀ ਦੀਆਂ, ਕਿਸਾਨੀ ਦੀਆਂ, ਹੋਰ ਜਿਹੜੇ ਪਾਣੀਆਂ ਦੇ ਮਸਲੇ ਆ, ਉਹਦੇ ਸਬੰਧ 'ਚ ਅੱਜ ਜਿਹੜੇ ਸੰਯੁਕਤ ਸਮਾਜ ਮੋਰਚਾ, ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਸੁਖਜਿੰਦਰ ਸਿੰਘ ਮਾਹੂ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਟੀਮ ਅੰਮ੍ਰਿਤਸਰ ਦੀ ਮੁੱਖ ਐਂਟਰੀ ਜਿਹੜੀ ਆ ਗੋਲਡਨ ਗੇਟ ਤੇ ਆਪਾਂ ਪਹੁੰਚੇ ਆ। ਬੰਦ ਦਾ ਸਮਰਥਨ ਤੇ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਇਹ ਗੱਲ ਕਰ ਰਹੇ ਆ ਕਿ ਸਾਡੇ ਜਿਹੜੇ ਭਰਾ, ਸਾਡੇ ਜਿਹੜੇ ਸਤਿਕਾਰਯੋਗ ਪਿਆਰੇ, ਸਾਡੇ ਜਿਹੜੇ ਧਰਨਿਆਂ ਤੇ, ਜਿਹੜੇ ਭੁੱਖ ਹੜਤਾਲਾਂ ਤੇ, ਮਰਨ ਵਰਤਨ ਤੇ ਜਾ ਰਹੇ ਆ, ਉਹਨਾਂ ਦੇ ਚੱਲਦਿਆਂ ਹੀ ਅੱਜ ਜਿਹੜਾ ਪੰਜਾਬ ਬੰਦ ਦਾ ਜਿਹੜਾ ਸੱਦਾ ਆ, ਉਹਨੂੰ ਪੂਰਨ ਸਮਰਥਨ ਆ। ਤੇ ਜਿਹੜੇ ਸਾਡੇ ਅਜੇ ਭੈਣ ਭਰਾ ਜਾਗਰੂਕ ਨਹੀਂ, ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਆ ਸਵੇਰ ਦੇ ਕਿ ਆਓ ਸਾਡੇ ਨਾਲ ਬੈਠੋ। ਇਹ ਇਕੱਲੇ ਕਿਸਾਨ ਦਾ ਮਸਲਾ ਨਹੀਂ, ਇਹ ਪੰਜਾਬ ਦਾ ਮਸਲਾ ਆ। ਸੋ ਸਾਨੂੰ ਪੂਰਾ ਯਕੀਨ ਆ ਕਿ ਹਮੇਸ਼ਾ ਹੀ ਧਰਨੇ ਵੀ ਲੱਗਦੇ ਆਏ ਆ, ਕੁਰਬਾਨੀਆਂ ਹੁੰਦੀਆਂ ਏ ਤੇ ਜਿੱਤ ਵੀ ਹੁੰਦੀ ਆਈ ਆ, ਤੇ ਗਾਂਹ ਵੀ ਇਦਾਂ ਹੀ ਚੱਲਦਾ ਰਹਿਣਾ। ਅੱਜ ਜਿਹੜਾ ਇਹ ਪੰਜਾਬ ਬੰਦ ਆ, ਇਹਦਾ ਜਿਹੜਾ ਸਮਰਥਨ ਆ, ਇਹ ਜਲਦੀ ਇਹਦੇ ਰਿਜ਼ਲਟ ਜਿਹੜੇ ਆ ਜਿੱਤ ਵਾਲੇ ਪਾਸੇ ਜਿਹੜੇ ਉਹ ਵਧਣਗੇ।
ਗੱਲ ਕੀਤੀ ਜਾਵੇ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਹੈ ਕਿ ਡੱਲੇਵਾਲ ਸਾਹਿਬ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਏ। ਕੀ ਕਿਸ ਤਰ੍ਹਾਂ ਵੇਖਦੇ?
ਨਹੀਂ, ਇਹ ਫਟਕਾਰ ਨਹੀਂ ਆ, ਇਹ ਤੇ ਕੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ। ਮਾਨਯੋਗ ਜਿਹੜਾ ਸੁਪਰੀਮ ਕੋਰਟ ਆ, ਮਾਨਯੋਗ ਹਾਈ ਕੋਰਟ ਆ, ਜਿਹੜੇ ਪ੍ਰੋਟੋਕੋਲ ਹੁੰਦੇ ਆ ਕਿ ਸਾਰਾ ਕੁਝ ਜਿਹੜੇ ਮਸਲੇ ਉੱਠਦੇ ਆ, ਉਹਨਾਂ ਦੇ ਤਹਿਤ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਮੇਂ-ਸਮੇਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਨੂੰ ਜਾਗਰੂਕ ਕਰਨ। ਉਹ ਇਕੱਲੇ ਕਿਸਾਨਾਂ ਨੂੰ ਫਟਕਾਰ ਨਾ ਲਾਉਣ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਕੇਂਦਰ ਸਰਕਾਰ 'ਚ ਜਿਹੜੇ ਤਾਨਾਸ਼ਾਹੀ ਬੈਠੇ ਆ, ਜਿਹੜੇ ਹਿਟਲਰ ਵਰਗੇ ਬੈਠੇ ਆ, ਉਹਨਾਂ ਨੂੰ ਵੀ ਫਟਕਾਰ ਲਾਈ ਜਾਵੇ ਵੀ ਪਤਾ ਤੁਹਾਨੂੰ ਵੀ ਆ, ਮਸਲੇ ਉਹਨਾਂ ਦੇ ਆ, ਪਰ ਉਹਨਾਂ ਦੀ ਪਤਾ ਨਹੀਂ ਕਿਹੜੀ ਮਜਬੂਰੀ ਆ, ਜ਼ਿੰਮੇਵਾਰੀ ਆ, ਵੇਸਲੇ ਹੋ ਕੇ ਬੈਠੇ ਆ। ਦਿਲ ਤੇ ਅੰਦਰੋਂ ਉਹਨਾਂ ਦਾ ਵੀ ਕਰਦਾ ਕਿ ਮੰਗਾਂ ਵੀ ਜਾਇਜ਼ ਆ, ਉਹਨਾਂ ਦੇ ਹੱਲ ਵੀ ਹੋਣੇ ਚਾਹੀਦੇ ਆ। ਸੋ ਮਜਬੂਰੀਆਂ ਬਣੀਆਂ, ਪਰ ਪ੍ਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਕਿਉਂਕਿ ਜਿਹੜੇ ਕਿਸਾਨ ਆ, ਇਹ ਪੰਜਾਬ ਆ, ਪੰਜਾਬ ਦੇ ਪੁੱਤ ਆ। ਸਭ ਤੋਂ ਵੱਧ ਇਤਿਹਾਸ 'ਚ ਵੇਖੋ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ, ਜਿੱਤ ਵੀ ਹੁੰਦੀ ਆਈ ਆ। ਫਿਰ ਅਖੀਰ 'ਚ ਇਹੋ ਆ ਕਿ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ। ਜਿੱਦਾਂ ਪਹਿਲਾਂ ਤਿੰਨ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਇਹਨਾਂ ਦੀ ਧੌਣ ਚੋਂ ਕਿੱਲਾ ਨਿਕਲਿਆ ਸੀ, ਤੇ ਜਿਹੜੇ ਪੰਜਾਬ ਦੀ ਜਿੱਤ ਹੋਈ, ਕਿਸਾਨਾਂ ਦੀ ਜਿੱਤ ਹੋਈ, ਇਹ ਵੀ ਜਿੱਤ ਜਿਹੜੀ ਆ ਉਹ ਜਲਦੀ ਹੋਊ।
ਆਖਰ ਕੀ ਵਜ੍ਹਾ ਹੈ ਜਿਹੜੇ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ, ਸ਼ਹੀਦੀਆਂ ਵੀ ਕੀਤੀਆਂ, ਪਰ ਉੱਤੇ ਕੇਂਦਰ ਸਰਕਾਰ ਦੇ ਕੰਨ ਤੇ ਜਿਹੜੀ ਜੂੰ ਸਰਕ ਰਹੀ ਹੈ?
ਸਰ, ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਜੇ ਆਪਾਂ ਝਾਤੀ ਮਾਰੀਏ, ਦੇਖੋ ਪਿੱਛੇ ਅਸੀਂ ਜਿਹੜੀ ਚੀਜ਼ ਅਸੀਂ ਵੇਖੀ ਨਹੀਂ, ਅਸੀਂ ਪੜ੍ਹਦੇ ਰਹੇ ਆ, ਜਿਹੜੀ ਸਾਡੇ ਦਾਦੇ ਪੜਦਾਦਿਆਂ ਵੇਲੇ ਦੀ ਆ। ਹੁਣ ਇਤਿਹਾਸ ਦੇ ਵਿੱਚ ਮਸਲੇ ਵੀ ਬਣੇ ਆ। ਸਿੱਧੀ ਜਿਹੀ ਜਿਹੜੀ ਗੱਲ ਆ ਕਿ ਮੈਂ ਹੁਣ ਸਿੱਖ ਇਤਿਹਾਸ ਨੂੰ ਪੜ੍ਹਿਆ ਜ਼ਿਆਦਾ, ਜਿਵੇਂ ਬਾਬਰ ਆਇਆ ਸੀ ਨਾ, ਬਾਬਰ ਦੇ ਜਾਬਰ ਨੂੰ ਖਤਮ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਆਏ ਸੀ। ਦਸਵੇਂ ਜਾਮੇ ਦੀ ਗੱਲ ਕਰ ਲਈਏ, ਦਸਵੇਂ ਪਾਤਸ਼ਾਹ ਦੇ ਵੇਲੇ ਜੇ ਔਰੰਗਜ਼ੇਬ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੁਰਬਾਨੀਆਂ ਕੀਤੀਆਂ। ਇਹ ਚੱਲਦਾ ਹੀ ਆਉਣਾ ਸਿਸਟਮ। ਸੋ ਹੁਣ ਤਾਜੀ ਜਿਹੜਾ ਸਾਡਾ ਮਸਲਾ ਉੱਤੇ ਗੱਲ ਕਰੀਏ ਕਿ ਕੇਂਦਰ ਸਰਕਾਰ ਨੂੰ ਅੱਜ ਨਹੀਂ ਤੇ ਕੱਲ੍ਹ ਜਿਹੜੇ ਉਹ ਗੋਡੇ ਟੇਕਣੇ ਪੈਣੇ ਆ, ਤੇ ਉਹ ਬੰਦੇ ਦੇ ਪੁੱਤਾਂ ਵਾਂਗੂ ਜਦੋਂ ਕਹਿੰਦੇ ਹੁੰਦੇ ਨਾ ਵੀ ਜ਼ਿਆਦਾ ਰੌਲਾ ਪਾਉਣ ਤੋਂ ਪਹਿਲਾਂ ਜਾਂ ਧੌਣ 'ਚ ਅੰਗੂਠਾ ਆਵੇ, ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਉਹ ਮੰਨਣ ਤੇ ਬੜੇ ਪਿਆਰ ਸਤਿਕਾਰ ਨਾਲ ਜੋ ਉਹਨਾਂ ਦੇ ਫਰਜ਼ ਬਣਦੇ, ਜ਼ਿੰਮੇਵਾਰੀਆਂ, ਕਿਉਂਕਿ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜਿਆ ਵਾ। ਸੋ ਵਧੀਆ ਤਰੀਕੇ ਨਾਲ ਜਿਹੜਾ ਉਹ ਮੰਗਾਂ ਮੰਨਣ, ਇਹ ਜਿਹੜੇ ਮਸਲੇ ਖਤਮ ਹੋਣ ਤੇ ਅਸੀਂ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਹੋਰ ਜਿਹੜੇ ਕੰਮ ਕਰਨ ਵਾਲੇ ਉਹਨਾਂ ਪਾਸੇ ਹੋਈਏ।
ਹਾਂਜੀ।
ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਆਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, 99% ਟ੍ਰੈਫਿਕ ਆਫ ਆ, 1% ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਹੈ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਕੇ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ, 7 ਤੋਂ 4 ਵਜੇ ਤੱਕ ਦਾ ਬੰਦ ਹੈਗਾ ਵਾ।
ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਡੱਲੇਵਾਲ ਸਾਹਿਬ ਲੈ ਕੇ, ਕੀ ਕਹਿਣਾ ਚਾਹੁੰਦੇ?
ਨਹੀਂ ਦੇਖੋ, ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ 'ਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ। ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈਗਾ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।
ਅੱਜ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕੇਂਦਰ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਹਨਾਂ ਸੰਘਰਸ਼ ਕੀਤੇ ਦੇ ਬਾਵਜੂਦ?
ਹਾਂ ਦੇਖੋ, ਇਹ ਕੌਮਾਂਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ, ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ, ਜੋ ਸਾਨੂੰ ਲੱਗਦਾ।
ਦੱਸਦੇ ਅੱਜ ਗੋਲਡਨ ਗੇਟ ਤੇ ਪੰਜਾਬ ਬੰਦ ਦਾ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸੁਖਜਿੰਦਰ ਸਿੰਘ ਮਾਹੂ, ਸੰਯੁਕਤ ਕਿਸਾਨ ਮੋਰਚੇ ਤੋਂ। ਅੱਜ ਪੰਜਾਬ ਬੰਦ ਦੀ ਕਾਲ ਆ, ਉਹਦਾ ਸਮਰਥਨ ਅਸੀਂ ਕਰ ਰਹੇ ਹਾਂ। ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਵਾਲ ਸਾਹਿਬ ਦਾ ਸਮਰਥਨ ਕਰ ਰਹੇ ਹਾਂ। ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ, ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ, ਛੋਟੇ ਦੁਕਾਨਦਾਰ ਬਚਣਗੇ, ਛੋਟੇ ਵਪਾਰੀ ਬਚਣਗੇ। ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋ ਜਾਣੇ, ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ। ਜੋ ਸਰਕਾਰਾਂ ਦੀਆਂ ਨੀਤੀਆਂ ਏ, ਉਹਨਾਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦ ਦੀ ਕਾਲ ਦਿੱਤੀ ਆ। ਭਾਰਤ ਸਰਕਾਰ ਨੂੰ ਚੇਤਾਵਨੀ ਆ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਏ, ਉਹਨਾਂ ਨੂੰ ਮੰਨਿਆ ਜਾਵੇ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤਨ ਤੋੜਿਆ ਜਾਵੇ। ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਏ।
ਕੀ ਕਹਿਣਾ ਚਾਹੁੰਦੇ, ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਗਈ ਸੁਪਰੀਮ ਕੋਰਟ ਵੱਲੋਂ ਡੱਲੇਵਾਲ ਜੀ ਨੂੰ ਜਿਹੜਾ ਹਸਪਤਾਲ ਦਾਖਲ ਕਰਾਉਣਾ ਹੈ?
ਦੇਖੋ, ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ, ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ, ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ, ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇਵਾਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਉਹਨਾਂ ਦਾ ਮਰਨ ਵਰਤਨ ਟੁੱਟੇ। ਪੰਜਾਬ ਸਰਕਾਰ ਦੀ ਫਟਕਾਰ ਦੀ ਇਹ ਗੱਲ ਆ, ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸਹਿਯੋਗ ਨਹੀਂ ਦੇ ਰਹੀ, ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ। ਪੰਜਾਬ ਸਰਕਾਰ ਜਿਹੜੀ ਆ ਨਾ, ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ, ਦੱਬੇ ਲਫ਼ਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ, ਜੋ ਕਿ ਬਹੁਤ ਮੰਦਭਾਗਾ ਹੈ।
ਧਾਲੀਵਾਲ ਸਾਹਿਬ ਦਾ ਵੀ ਕਹਿਣਾ ਕਿ ਸਰਕਾਰ ਕਿਸਾਨਾਂ ਦੇ ਨਾਲ ਹੈ, ਪਰ ਲੱਗਦਾ ਨਹੀਂ ਕਿ ਜਿਹੜਾ ਇਹਨਾਂ ਸਿਰਫ ਸੋਚਦੇ ਕੀਤੇ ਜਾ ਰਹੇ।
ਨਹੀਂ, ਧਾਲੀਵਾਲ ਸਾਹਿਬ ਕਿਸਾਨਾਂ ਦੇ ਨਾਲ ਆ, ਮਿਲ ਕੇ ਆਏ ਧਾਲੀਵਾਲ ਸਾਹਿਬ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਪਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਕਿਸਾਨਾਂ ਦੇ ਨਾਲ ਖੜੀ ਹੋਵੇ, ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰੇਆਮ ਗੱਲ ਕਰੇ ਨਾ, ਸੈਂਟਰ ਦੇ ਖਿਲਾਫ ਕਿਸਾਨਾਂ ਨਾਲ ਧਰਨੇ 'ਚ ਬੈਠ ਜੇ ਸਰਕਾਰ। ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਹੈ, ਸਾਨੂੰ ਤਾਂ ਦਿੱਲੀ ਦਾ ਜਾਣ ਨਹੀਂ ਦਿੱਤਾ ਜਾ ਰਿਹਾ, ਸਰਕਾਰ ਤੇ ਜਾ ਸਕਦੀ ਹੈ ਨਾ। ਸਰਕਾਰ ਨੂੰ ਚਾਹੀਦਾ ਕਿ ਸਖਤ ਸਟੈਂਡ ਲਵੇ, ਪੰਜਾਬ ਪੱਖੀ ਸਰਕਾਰ ਗੱਲ ਕਰੇ, ਪੰਜਾਬ ਦੀ ਗੱਲ ਕਰੇ। ਪੰਜਾਬ ਉੱਜੜ ਰਿਹਾ, ਪੰਜਾਬ।